ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੀ ਚੋਣ ਪ੍ਰਕਿਰਿਆ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਵੱਡੀ ਗਿਣਤੀ ਵਿੱਚ ਐਨ ਆਰ ਆਈ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ Tarn Taran ਦੇ ਇੱਕ ਨਿੱਜੀ ਪੈਲੇਸ ਵਿੱਚ ਇੱਕ ਵਿਸ਼ਾਲ ਰੈਲੀ ਕਰਵਾਈ ਗਈ, ਜਿਸ ਵਿੱਚ ਸੈਂਕੜੇ ਐਨ ਆਰ ਆਈ ਪਰਿਵਾਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ Tarn Taran ਤੋਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਗੁਰਦੇਵ ਸਿੰਘ ਸੰਧੂ, ਤਸਵੀਰ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਲੋਕ ਵੀ ਸ਼ਾਮਿਲ ਹੋਏ। ਇਸ ਮੌਕੇ ਐਨ ਆਰ ਆਈ ਵੀਰਾਂ ਦੇ ਆਗੂਆਂ ਵੱਲੋਂ ਦੱਸਿਆ ਗਿਆ ਕਿ ਉਹ ਵਿਸ਼ੇਸ਼ ਤੌਰ ਤੇ ਇਹਨਾਂ ਪਾਰਲੀਮੈਂਟ ਚੋਣਾਂ ਦੇ ਵਿੱਚ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ ਤਾਂ ਜੋ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਇਆ ਜਾ ਸਕੇ।
ਹੱਥ ਉੱਪਰ ਕਰਕੇ ਜੇ ਆਸ਼ੀਰਵਾਦ ਆ ਜਾਵੇ, ਉਹ ਨਾ ਘੋੜੇ ਤੋਂ ਡਿੱਗਦਾ, ਨਾ ਉਹ ਮੈਦਾਨ ਚੋਂ ਹਾਰਦਾ, ਉਹਦੀ ਹਰ ਮੈਦਾਨ ਫਤਿਹ ਹੁੰਦੀ ਹੈ।
ਹੁਣ ਇਹਨਾਂ ਸਾਥੀਆਂ ਨੇ ਸਾਨੂੰ ਮੈਂਬਰ ਪਾਰਲੀਮੈਂਟ ਬਣਾਉਣਾ। ਤੁਸੀਂ ਇੱਕ ਮਹੀਨਾ ਦਿਨ ਰਾਤ ਮਿਹਨਤ ਕਰਕੇ ਆਪਦੇ ਭਰਾ ਨੂੰ ਮੈਂਬਰ ਪਾਰਲੀਮੈਂਟ ਬਣਾ ਦਿਓ। ਮੁੜ ਕੇ ਮੇਰਾ ਵਾਅਦਾ, ਪੰਜ ਸਾਲ ਦਿਨ ਰਾਤ ਤੁਹਾਡੇ ਲਈ ਮੈਂ ਕੰਮ ਕਰੂੰਗਾ। ਤੁਹਾਡੇ ਪਿੰਡਾਂ ਨੂੰ ਜਾਂਦੇ ਰਸਤੇ, ਤੁਹਾਡੇ ਡੇਰਿਆਂ ਨੂੰ ਜਾਂਦੇ ਰਸਤੇ, ਤੁਹਾਡੇ ਸ਼ਹਿਰਾਂ ਦੀਆਂ ਗਲੀਆਂ, ਤੁਹਾਡੇ ਪਿੰਡਾਂ ਦੇ ਵਿੱਚ ਸਕੂਲ, ਤੁਹਾਡੇ ਇਲਾਕੇ ਦੇ ਵਿੱਚ ਹਸਪੀਟਲ, ਤੁਹਾਡੇ ਗਰਾਊਂਡਾਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗਰਾਊਂਡਾਂ, ਗਰਾਊਂਡਾਂ ਦੇ ਵਿੱਚ ਚੰਗੇ ਕੋਚ ਰੱਖ ਕੇ ਦੇਵਾਂਗੇ। ਕਿਸੇ ਗੱਲੋਂ ਲਾਲਜੀਤ ਭੁੱਲਰ ਤੁਹਾਡਾ ਪੁੱਤ, ਤੁਹਾਡਾ ਭਰਾ ਪਿੱਛੇ ਨਹੀਂ ਹਟੂਗਾ। ਬਸ ਤਗੜੇ ਹੋ ਕੇ ਹੁਣ ਇੱਕ ਮਹੀਨਾ ਤੁਸੀਂ ਮੇਰੇ ਲਈ ਮਿਹਨਤ ਕਰ ਦਿਓ, ਮੁੜ ਕੇ ਪੰਜ ਸਾਲ ਦਿਨ ਰਾਤ ਤੁਹਾਡੇ ਲਈ ਕੰਮ ਮੈਂ ਕਰੂੰਗਾ। ਇਹਨਾਂ ਕੇਜਰੀਵਾਲ ਸਾਹਿਬ ਨੂੰ ਨਰਿੰਦਰ ਮੋਦੀ ਨੇ ਬਿਨਾਂ ਕਸੂਰ ਚੋਂ ਜੇਲ੍ਹ ਤੇ ਬੰਦ ਕੀਤਾ। ਕੋਈ ਲਾਕਰ ਚੋਂ ਪੈਸਾ ਨਹੀਂ ਲੱਭਾ, ਕੋਈ ਕਿਸੇ ਦੇ ਖਾਤੇ 'ਚ ਆਰਟੀਜੀਐਸ ਨਹੀਂ ਹੋਈ, ਕੋਈ ਘਰੋਂ ਪੈਸਾ ਨਹੀਂ ਲੱਭਾ। ਜਾਣ ਬੁੱਝ ਕੇ ਧੱਕੇ ਨਾਲ ਡਿਕਟੇਟਰਸ਼ਿਪ ਕੀਤੀ ਗਈ ਆ। ਪਹਿਲਾਂ ਝਾਰਖੰਡ ਦੇ ਮੁੱਖ ਮੰਤਰੀ ਹਿੰਮਤ ਸੋਰੇਨ ਨੂੰ ਬੰਦ ਕੀਤਾ ਗਿਆ, ਫਿਰ ਅਰਵਿੰਦ ਕੇਜਰੀਵਾਲ ਜੀ ਨੂੰ ਬੰਦ ਕੀਤਾ ਗਿਆ। ਤੇ ਕਿਵੇਂ ਕੀਤਾ ਗਿਆ? ਪਹਿਲਾਂ ਕੇਜਰੀਵਾਲ ਸਾਹਿਬ ਨੂੰ ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ ਈਡੀ ਵੱਲੋਂ ਸੰਮਣ ਭੇਜਣੇ ਸ਼ੁਰੂ ਕੀਤੇ ਗਏ। ਅੱਠ ਨੌ ਵਾਰ ਸੰਮਣ ਕੀਤੇ ਗਏ ਤੇ ਵਾਰ-ਵਾਰ ਇਹੋ ਮੈਸੇਜ ਆਉਂਦਾ ਰਿਹਾ ਕਿ ਇੰਡੀਆ ਅਲਾਇੰਸ ਨਾਲ election ਨਾ ਲੜੋ, ਇਕੱਲੇ ਇਕੱਲੇ election ਲੜੋ। ਜੇ ਤੁਸੀਂ ਇੰਡੀਆ election ਨਾਲ ਇੰਡੀਆ ਅਲਾਇੰਸ ਨਾਲ ਰਲ ਕੇ election ਲੜੀ ਤੇ ਅਸੀਂ ਤੁਹਾਡੇ ਤੇ ਪਰਚਾ ਕਰਕੇ ਤੁਹਾਨੂੰ ਅੰਦਰ ਕਰ ਦਿਆਂਗੇ, ਜੇ ਇਕੱਲੇ ਇਕੱਲੇ ਲੜੋਗੇ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਕੇਜਰੀਵਾਲ ਸਾਹਿਬ ਸੱਚੇ ਸੁੱਚੇ ਸਨ, ਚਿੱਟੀ ਚਾਦਰ ਸਨ, ਉਹ ਨਾ ਡਰੇ ਨਾ ਝੁਕੇ ਤੇ ਨਾ ਉਹਨਾਂ ਇਹ ਕਿਹਾ ਵੀ ਅਸੀਂ ਇਕੱਲੇ ਇਕੱਲੇ ਲੜਾਂਗੇ। ਇੰਡੀਆ ਅਲਾਇੰਸ ਨਾਲ ਰਲ ਕੇ election ਲੜਨ ਦਾ ਮਨ ਬਣਾਇਆ, ਨਰਿੰਦਰ ਮੋਦੀ ਨੂੰ ਲਾਹੁਣ ਦਾ ਮਨ ਬਣਾਇਆ। ਤੇ ਉਹਦੇ ਬਾਅਦ ਜਿਹੜਾ ਲਾਸਟ ਵਾਲਾ ਸੰਮਣ ਆਇਆ, ਉਸ ਵਾਰੀ ਤੇ ਸਿੱਧਾ ਇਹ ਕਹਿ ਦਿੱਤਾ ਗਿਆ ਈਡੀ ਵੱਲੋਂ ਕਿ ਜਾਂ ਤਾਂ ਬੀਜੇਪੀ ਜੁਆਇਨ ਕਰ ਲਓ, ਨਹੀਂ ਤੇ ਤੁਹਾਡੇ ਤੇ ਹੁਣੇ ਪਰਚਾ ਕਰਕੇ ਤੁਹਾਨੂੰ ਜੇਲ੍ਹ 'ਚ ਭੇਜ ਦੇਣਾ।
ਕੇਜਰੀਵਾਲ ਸਾਹਿਬ ਫੇਰ ਨਹੀਂ ਡਰੇ, ਨਾ ਝੁਕੇ, ਤੇ ਮੋਦੀ ਸਰਕਾਰ ਨੇ ਈਡੀ ਨੂੰ ਹਥਿਆਰ ਵਜੋਂ ਵਰਤ ਕੇ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਭੇਜਤਾ। ਪਰ ਕੇਜਰੀਵਾਲ ਸਾਹਿਬ ਨੂੰ ਜਿਹੜਾ ਇਹਨਾਂ ਜੇਲ੍ਹ 'ਚ ਭੇਜਿਆ, ਉਹਦੇ ਨਾਲ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਵੱਧ ਗਈ ਆ ਕੇਜਰੀਵਾਲ ਸਾਹਿਬ ਦੀ ਜਾਂ ਆਮ ਆਦਮੀ ਪਾਰਟੀ ਨਾਲ। ਪਰ ਬਹੁਤੀ ਗਿਣਤੀ ਦੇ ਵਿੱਚ ਸੱਤਰ ਪਝੱਤਰ ਪਰਸੈਂਟ ਲੋਕਾਂ ਨੇ ਇਹ ਕਿਹਾ ਕਿ ਅਸੀਂ ਆ ਬੀਜੇਪੀ ਪਾਰਟੀ ਨਾਲ। ਮੈਂ ਕਿਹਾ ਵੀ ਫਿਰ ਤੁਸੀਂ ਕਿਉਂ ਆਏ ਜੇ? ਕਹਿੰਦੇ ਅੱਜ ਤੋਂ ਪਹਿਲਾਂ ਅਸੀਂ ਬੀਜੇਪੀ ਨੂੰ ਵੋਟ ਕਰਦੇ ਰਹੇ ਹਾਂ, ਪਰ ਜਦੋਂ ਦਾ ਧੱਕਾ ਨਰਿੰਦਰ ਮੋਦੀ ਨੇ, ਬੀਜੇਪੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਨਾਲ ਕੀਤਾ, ਉਦੋਂ ਦਾ ਅਸੀਂ ਮਨ ਬਣਾ ਲਿਆ ਵੀ ਹੁਣ ਅਸੀਂ ਅਰਵਿੰਦ ਕੇਜਰੀਵਾਲ ਨਾਲ, ਅਸੀਂ ਆਮ ਆਦਮੀ ਪਾਰਟੀ ਨਾਲ ਤੁਰਨਾ। ਵੱਡੀ ਗਿਣਤੀ ਦੇ ਵਿੱਚ ਲੋਕ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਦੇ ਹੱਕ 'ਚ ਆਏ ਆ। ਪੰਜ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਸਾਢੇ ਚਾਰ ਸੌ ਤੋਂ ਵੱਧ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ ਇੰਡੀਆ ਅਲਾਇੰਸ ਨੂੰ ਆਉਣਗੀਆਂ, ਤੇ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਤੇਰਾਂ ਪੰਜਾਬ ਤੋਂ, ਦਿੱਲੀ ਤੋਂ, ਦੂਜੀਆਂ ਸਟੇਟਾਂ ਤੋਂ ਜਿੰਨੇ ਵੀ ਸਾਡੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਆ, ਵੱਡੀ ਬਹੁਮਤ ਨਾਲ ਜਿੱਤਣਗੇ। ਲੋਕ ਜਿਤਾ ਕੇ ਲੋਕ ਸਭਾ 'ਚ ਭੇਜਣਗੇ। ਇੰਡੀਆ ਅਲਾਇੰਸ ਦਾ ਪ੍ਰਧਾਨ ਮੰਤਰੀ ਬਣ ਤੇ ਅਸੀਂ ਆਪਦੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੇ ਪੈਸੇ, ਸਾਡੇ ਨਰੇਗਾ ਦੀਆਂ ਸਕੀਮਾਂ ਜਿਹੜੀਆਂ ਕੇਂਦਰ ਨੇ ਬੰਦ ਕੀਤੀਆਂ, ਉਹ ਵੀ ਚਲਾਵਾਂਗੇ। ਨਾਲ ਜਿਹੜੀ ਚੰਡੀਗੜ੍ਹ 'ਚ ਭਰਤੀ ਹੁੰਦੀ ਆ ਸੱਠ ਚਾਲੀ ਦੇ ਅਨੁਪਾਤ ਨਾਲ ਚਾਲੀ ਪਰਸੈਂਟ ਪੰਜਾਬ ਦੇ ਬੱਚੇ ਸਿਲੈਕਟ ਕੀਤੇ ਜਾਂਦੇ ਸੀ, ਉਹ ਵੀ ਬੀਜੇਪੀ ਸਰਕਾਰ ਨੇ, ਮੋਦੀ ਨੇ ਬੰਦ ਕਰਤੇ। ਸਾਰੇ ਹੱਕ ਹਕੂਕ ਪੰਜਾਬ ਦੇ ਅਸੀਂ ਕਲਮ ਨਾਲ ਲੈ ਕੇ ਆਵਾਂਗੇ।